ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜੈਤਸਰੀ ਰਾਗ ਅੰਦਰ ਬਚਨ ਕਰਦੇ ਹਨ, ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ। ਬਸੰਤ ਭਾਵ ਵਸਦੇ ਹੋਣ, ਸਵਰਗ ਲੋਕੈ ਸੁਰਗ ਵਰਗੇ ਦੇਸਾਂ ਵਿੱਚ, ਜਿਤ ਤੇ ਪ੍ਰਿਥਵੀ ਨਵ ਖੰਡਣੈ, ਜਿਤ ਤੇ ਜਿੱਤ ਲੈਣ, ਨਵ ਖੰਡਣੈ ਪ੍ਰਿਥਵੀ ਨੌ ਖੰਡਾਂ ਵਾਲੀ ਧਰਤੀ, ਸਾਰੀ ਧਰਤੀ। ਪਿਤਾ ਜੀ ਕਹਿੰਦੇ ਜੇ ਸਵਰਗ ਵਰਗੇ ਦੇਸ਼ ਵਿੱਚ ਵਸਦੇ ਹੋਣ, ਜੇ ਸਾਰੀ ਧਰਤੀ ਨੂੰ ਜਿੱਤ ਲੈਣ, ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਪਰ ਸਤਿਗੁਰੂ ਕਹਿੰਦੇ ਜੇ ਜਗਤ ਦੇ ਰੱਖਿਅਕ ਪ੍ਰਭੂ ਨੂੰ ਵਿਸਾਰ ਦੇਣ, ਉਹ ਪ੍ਰਭੂ ਵਿਸਰ ਜਾਏ, ਕਦੀ ਉਹਨੂੰ ਚੇਤੇ ਹੀ ਨਾ ਕਰਨ, ਤਾਂ ਉਹ ਮਨੁੱਖ ਮਾਨੋ ਜੰਗਲ ਵਿੱਚ ਭਟਕ ਰਹੇ ਹਨ। ਕੌਤਕ ਕੋਢ ਤਮਾਸ਼ਿਆ ਚਿਤ ਨ ਆਵਸ ਨਾਉ। ਪਾਤਸ਼ਾਹ ਕਹਿੰਦੇ ਜਗਤ ਦੇ ਕਰੋੜਾਂ ਚੋਜ ਤਮਾਸ਼ਿਆਂ ਦੇ ਕਾਰਨ ਜੇ ਪ੍ਰਭੂ ਦਾ ਨਾਮ ਚਿੱਤ ਵਿੱਚ ਯਾਦ ਨਾ ਰਹੇ, ਕਦੀ ਉਸ ਮਾਲਕ ਨੂੰ ਯਾਦ ਹੀ ਨਾ ਕੀਤਾ ਹੋਵੇ। ਨਾਨਕ ਕੋੜੀ ਨਰਕ ਬਰਾਬਰ ਉਜੜ ਸੋਈ ਥਾਉ। ਕੋੜੀ ਨਰਕ, ਘੋਰ ਭਿਆਨਕ ਨਰਕ। ਜਿਹੜੇ ਮਨੁੱਖ ਉਸ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਆਪਣੇ ਹਿਰਦੇ ਵਿੱਚ ਉਹਦੇ ਨਾਮ ਨੂੰ ਨਹੀਂ ਵਸਾਉਂਦੇ, ਉਹਦੀ ਯਾਦ ਅੰਦਰ ਨਹੀਂ ਜੁੜਦੇ, ਨਾਨਕ ਕੋੜੀ ਨਰਕ ਬਰਾਬਰ ਉਜੜ ਸੋਈ ਥਾਉ। ਕੋੜੀ ਨਰਕ ਘੋਰ ਭਿਆਨਕ ਨਰਕ, ਉਜੜ ਉਜੜਿਆ ਹੋਇਆ ਉਜਾੜ। ਪਾਤਸ਼ਾਹ ਕਹਿੰਦੇ ਉਹ ਥਾਂ ਉਜਾੜ ਸਮਝੋ, ਉਹ ਥਾਂ ਭਿਆਨਕ ਨਰਕ ਦੇ ਬਰਾਬਰ ਹੈ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਮਹਾ ਭਿਆਨ ਬੜਾ ਡਰਾਉਣਾ, ਉਦਿਆਨ ਨਗਰ ਕਰ ਮਾਨਿਆ। ਉਦਿਆਨ ਜੰਗਲ, ਨਗਰ ਭਾਵ ਸ਼ਹਿਰ। ਪਿਤਾ ਜੀ ਕਹਿੰਦੇ ਬੜੇ ਡਰਾਉਣੇ ਜੰਗਲ ਨੂੰ ਜੀਵਾਂ ਨੇ ਸ਼ਹਿਰ ਕਰਕੇ ਮੰਨ ਲਿਆ ਹੈ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਸਮਗਰੀ ਪਦਾਰਥ, ਝੂਠ ਨਾਸ ਹੋਣ ਵਾਲੇ, ਪੇਖ ਵੇਖ ਕੇ ਸੱਚ ਸਦਾ ਥਿਰ ਰਹਿਣ ਵਾਲੇ, ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਪਾਤਸ਼ਾਹ ਕਹਿੰਦੇ ਇਹ ਜੀਵ ਸੰਸਾਰ ਤੇ ਆ ਕੇ ਉਸ ਪਰਮਾਤਮਾ ਨੂੰ ਭੁੱਲ ਗਿਆ ਜਿਨ੍ਹਾਂ ਨਾਸਵੰਤ ਪਦਾਰਥਾਂ ਨੂੰ ਸੱਚ ਕਰਕੇ ਮੰਨਿਆ ਮੰਨੀ ਬੈਠਾ ਹੈ। ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ, ਇਹਨਾਂ ਨਾਸਵੰਤ ਪਦਾਰਥਾਂ ਨੂੰ ਵੇਖ ਕੇ ਸਦਾ ਟਿਕੇ ਰਹਿਣ ਵਾਲੇ ਸਮਝ ਲਿਆ ਹੈ। ਕਾਮ ਕ੍ਰੋਧ ਹੰਕਾਰ ਫਿਰੇ ਦੇਵਾਨਿਆ, ਕਹਿੰਦੇ ਇਸ ਵਾਸਤੇ ਇਹਨਾਂ ਦੀ ਖਾਤਰ ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਝੱਲੇ ਹੋਏ ਫਿਰਦੇ ਹਨ, ਦੁਖੀ ਹੋਏ ਫਿਰਦੇ ਹਨ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ, ਕਹਿੰਦੇ ਜਦੋਂ ਮੌਤ ਦਾ ਡੰਡਾ ਸਿਰ ਤੇ ਆ ਵੱਜਦਾ ਨਾ, ਉਦੋਂ ਪਛਤਾਉਂਦੇ ਹਨ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ। ਪਿਤਾ ਜੀ ਕਹਿੰਦੇ ਮਨੁੱਖ ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਸ਼ੈਤਾਨ ਵਾਂਗ ਫਿਰਦਾ ਹੈ। ਜਦੋਂ ਮੌਤ ਦਾ ਭਾਈ ਡੰਡਾ ਸਿਰ ਤੇ ਆ ਕੇ ਵੱਜਦਾ ਨਾ, ਇਹ ਜੀਵ ਭੁੱਲਿਆ ਹੋਇਆ, ਭਟਕਿਆ ਹੋਇਆ ਫਿਰ ਪਛਤਾਉਂਦਾ ਹੈ। ਜਿਨ੍ਹਾਂ ਪਦਾਰਥਾਂ ਨੂੰ, ਨਾਸਵੰਤਾਂ ਨੂੰ ਸੱਚ ਕਰਕੇ ਮੰਨਿਆ ਹੋਇਆ ਸੀ, ਉਹ ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਨੂੰ ਭੋਗਦਾ ਹੋਇਆ ਫਿਰ ਅੰਤ ਨੂੰ ਪਛਤਾਉਂਦਾ ਹੈ ਜਦੋਂ ਮੌਤ ਦਾ ਡੰਡਾ ਸਿਰ ਤੇ ਆ ਕੇ ਵੱਜਦਾ ਹੈ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ, ਮਨੁੱਖ ਪੂਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਪਿਆਰਿਓ ਸ਼ੈਤਾਨ ਵਾਂਗ ਫਿਰਦਾ ਹੈ।